ਡਿਪਟੀ ਕਮਿਸ਼ਨਰ ਹੁਸ਼ਿਆਰਪੁਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਵਿਖੇ GO SOLAR ਮੁਹਿੰਮ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਾਵਰ ਵਿਭਾਗ ਦੇ ਨਾਲ ਰਲ ਕੇ ਪਿਛਲੇ ਕਈ ਸਮੇਂ ਤੋਂ ਚਲਾ ਰਹੇ ਹਾਂ, ਔਰ ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੈ ਤੁ- ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੁਸ਼ਿਆਰਪੁਰ ਜ਼ਿਲ੍ਹਾ ਪੰਜਾਬ ਵਿਖੇ ਸਭ ਤੋਂ ਹਾਈਐਸਟ ਗਰੋਥ ਰੇਟ ਰਜਿਸਟਰ ਕਰ ਚੁੱਕਿਆ ਹੈ ਸੋਲਰ ਰੂਫਟਾਪ ਇੰਸਟਾਲੇਸ਼ਨ ਦੇ ਵਿੱਚ। ਔਰ ਅਸੀਂ ਬਹੁਤ ਛੇਤੀ ਆਪਣਾ ਗੋਲ, ਜਿਹੜਾ ਕਿ ਰੀਨਿਊਏਬਲ ਐਨਰਜੀ ਵੱਲ ਵਧਣਾ ਹੈ, ਸੌਰ ਊਰਜਾ ਵੱਲ ਵਧਣਾ ਹੈ ਔਰ ਹੁਸ਼ਿਆਰਪੁਰ ਨੂੰ ਅ, ਸਾਰੇ ਦੇਸ਼ ਦੇ ਵਿੱਚ ਅੱਵਲ ਥਾਂ ਤੇ ਲੈ ਕੇ ਆਉਣ ਦਾ ਹੈ, ਉਹਦੇ ਵਿੱਚ ਅ, ਸਫਲ ਹੋਵਾਂਗੇ। ਇਸੀ ਮੁਹਿੰਮ ਦੇ ਵਿੱਚ ਅੱਜ ਅਸੀਂ ਇੱਕ ਨਵੀਂ ਪਹਿਲ ਕੀਤੀ ਹੈ, ਜਿਸ ਦੇ ਵਿੱਚ ਅਸੀਂ ਸਾਡੇ ਕਾਮਨ ਸਰਵਿਸ ਸੈਂਟਰ, ਜਿਹੜੇ ਕਿ ਪਿੰਡਾਂ ਮੁਹੱਲਿਆਂ ਦੇ ਵਿੱਚ ਚਲਾਏ ਜਾ ਰਹੇ ਹੈ, ਉਹਨਾਂ ਦੇ ਨਾਲ ਅ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਮੁਹਿੰਮ ਨੂੰ ਪਿੰਡ ਪਿੰਡ, ਮੁਹੱਲੇ ਮੁਹੱਲੇ ਤੱਕ ਲੈ ਕੇ ਆ ਰਹੇ ਹਾਂ। ਅੱਜ ਅਸੀਂ ਇੱਕ ਸ਼ੁਰੂਆਤ ਕੀਤੀ ਹੈ, ਜਿਸ ਦੇ ਵਿੱਚ ਕਾਮਨ ਸਰਵਿਸ ਸੈਂਟਰ ਜਿਹੜੇ ਤੁਹਾਡੇ ਪਿੰਡਾਂ 'ਚ ਬਣੇ ਹੋਏ ਨੇ ਜਾਂ ਮੁਹੱਲਿਆਂ 'ਚ ਬਣੇ ਹੋਏ ਨੇ, ਜਿੱਥੇ ਤੁਸੀਂ ਵੱਖ-ਵੱਖ ਸੇਵਾਵਾਂ ਵਾਸਤੇ ਜਾਂਦੇ ਹੋ, ਉੱਥੇ ਦੇ ਵਿਲੇਜ ਲੈਵਲ ਐਂਟਰਪ੍ਰੈਨਰ, ਜਿਹੜੇ V L E ਹੁੰਦੇ ਹੈ, ਅ, ਉੱਥੇ ਦੇ ਚਾਲਕ ਹੁੰਦੇ ਹੈ, ਉਹਨਾਂ ਨੂੰ ਨਾਲ ਜੋੜ ਕੇ ਇਸ ਸਕੀਮ ਦੇ ਬਾਰੇ ਜਾਣੂ ਕਰਵਾਇਆ ਹੈ ਔਰ ਉਹਨਾਂ ਦੇ ਰਾਹੀਂ ਇਹ ਸਾਡਾ ਮੈਸੇਜ ਅਸੀਂ ਤੁਹਾਡੇ ਪਿੰਡਾਂ ਤੱਕ ਪਹੁੰਚਾ ਰਹੇ ਹਾਂ, ਅ, ਤੁਹਾਡੇ ਘਰਾਂ ਤੱਕ ਪਹੁੰਚਾ ਰਹੇ ਹਾਂ, ਤਾਂ ਕਿ ਕੋਈ ਵੀ ਸਾਡੇ ਬੈਨੀਫਿਸ਼ਰੀ ਇਸ ਸਕੀਮ ਤੋਂ ਵਾਂਝੇ ਨਾ ਰਹਿ ਜਾਣ। ਅ, ਮੈਂ ਦੱਸਣਾ ਚਾਹਾਂਗੀ ਕਿ ਤੁਹਾਡੇ ਕਾਮਨ ਸਰਵਿਸ ਸੈਂਟਰ ਦੇ ਵਿੱਚ ਜਾ ਕੇ ਤੁਸੀਂ GO SOLAR ਪ੍ਰੋਜੈਕਟ ਦੇ ਬਾਰੇ ਜਾਣਕਾਰੀ ਪਾ ਸਕਦੇ ਹੋ, ਤਾਂ ਕਿ ਤੁਸੀਂ ਆਪਣੀ ਛੱਤਾਂ ਤੇ ਵੀ ਸੋਲਰ ਰੂਫਟਾਪ ਪੰਜਾਹ ਪਰਸੈਂਟ ਸਬਸਿਡੀ ਤੇ ਇੰਸਟਾਲ ਕਰਾ ਸਕੋ। ਔਰ ਇਸ ਤੋਂ ਇਲਾਵਾ ਕਾਮਨ ਸਰਵਿਸ ਸੈਂਟਰ ਤੇ ਆਪ ਜੀ ਨੂੰ ਹੋਰ ਤਰ੍ਹਾਂ ਦੀਆਂ ਸੁਵਿਧਾਵਾਂ, ਜਿਸ ਜਿੱਥੇ ਜ- ਜਿਵੇਂ ਕਿ ਅ, ਉਸ ਤੋਂ ਬਾਅਦ ਵੈਂਡਰ ਸਿਲੈਕਸ਼ਨ, ਕਿ ਉਹ ਸੋਲਰ ਰੂਫਟਾਪ ਕੌਣ ਲਗਾਏਗਾ, ਕਿਹਨਾਂ ਟਰਮਸ ਤੇ ਲਗਾਏਗਾ, ਅ, ਜੇ ਤੁਸੀਂ ਲੋਨ ਪ੍ਰਾਪਤ ਕਰਨਾ ਚਾਹੁੰਦੇ ਹੋ ਅ, ਸਰਕਾਰੀ ਬੈਂਕਸ ਤੋਂ ਜਾਂ ਗੈਰ ਸਰਕਾਰੀ ਬੈਂਕਸ ਤੋਂ ਬਹੁਤ ਹੀ ਅ, ਘੱਟ ਰੇਟਸ ਤੇ, ਤੇ ਉਹ ਕਿਵੇਂ ਹੋ ਸਕਦਾ ਹੈ, ਔਰ ਕਿਵੇਂ ਤੁਹਾਨੂੰ ਸਰਕਾਰ ਵੱਲੋਂ ਜਿਹੜੀ ਪੰਜਾਹ ਪਰਸੈਂਟ ਤੱਕ, ਅਠੱਤਰ ਹਜ਼ਾਰ ਰੁਪਏ ਤੱਕ ਦੀ ਸਬਸਿਡੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਛੂਟ ਦਿੱਤੀ ਜਾਂਦੀ ਹੈ, ਉਹ ਤੁਸੀਂ ਕਿਵੇਂ ਪ੍ਰਾਪਤ ਕਰ ਸਕਦੇ ਹੋ। ਤੇ ਇਹ ਸਾਰੀ ਜਿਹੜੀ ਫੈਸਿਲਿਟੀ ਹੈ, ਆਪ ਜੀ ਦੇ ਪਿੰਡ ਦੇ ਵਿੱਚ ਜਿਹੜਾ ਕਾਮਨ ਸਰਵਿਸ ਸੈਂਟਰ ਬਣਿਆ ਹੈ, ਉਹਨਾਂ ਦੇ ਰਾਹੀਂ ਆਪ ਜੀ ਉਪਲਬਧ ਕਰ ਸਕਦੇ ਹੋ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਕਾਮਨ ਸਰਵਿਸ ਸੈਂਟਰ ਦੇ ਵਿੱਚ ਜਾ ਕੇ ਅ, ਇਹਦੇ ਬਾਰੇ ਇਨਕੁਆਇਰੀ ਕਰਨ, ਇਹਦੇ ਬਾਰੇ ਜਾਣਕਾਰੀ ਹਾਸਿਲ ਕਰਨ ਔਰ ਉਸ ਤੋਂ ਬਾਅਦ ਸੋਲਰ ਰੂਫਟਾਪ ਇੰਸਟਾਲੇਸ਼ਨ ਦੇ ਲਈ ਅਪਲਾਈ ਕਰਨ।